ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਰਵਿੰਦਰ ਸਿੰਘ ਢਿੱਲੋਂ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੀ ਕਚਹਿਰੀ ਦੇ ਵਿੱਚ ਨਵਾਂ ਮੁੱਦਾ ਲੈ ਕੇ ਹਾਜ਼ਰ ਹੋਏ ਹਾਂ, ਨਵੀਂ ਚਰਚਾ ਲੈ ਕੇ ਹਾਜ਼ਰ ਹੋਏ ਹਾਂ। ਅੱਜ ਵੀ ਮੇਰੇ ਨਾਲ ਹੋਣਗੇ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਸਰਦਾਰ ਕੁਲਦੀਪ ਸਿੰਘ ਬਰਮਾਲੀਪੁਰ। ਬਰਮਾਲੀਪੁਰ ਸਾਹਿਬ, Awaaz E Khalak ਤੇ ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਸਰ।
ਦੋਸਤੋ, ਤੁਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਹੋ, ਵੱਖ-ਵੱਖ ਪੰਜਾਬ ਦੇ ਸਟੇਟਾਂ ਦੇ ਵਿੱਚ ਬੈਠੇ ਹੋ ਤੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਬੈਠੇ ਹੋ, ਵੱਖ-ਵੱਖ ਪਿੰਡਾਂ ਦੇ ਵਿੱਚ ਬੈਠੇ ਹੋ। ਸਾਡੀ ਹਮੇਸ਼ਾ ਕੋਸ਼ਿਸ਼ ਹੁੰਦੀ ਆ ਵੀ ਅਪਡੇਟ ਜੋ ਵੀ ਨਵੀਂ ਤੋਂ ਨਵੀਂ ਹੈਗੀ ਆ, ਤੁਹਾਡੇ ਤੱਕ ਪੂਰੀ ਜਾਣਕਾਰੀ ਸਾਂਝੀ ਕਰਦੇ ਰਹੀਏ। ਅੱਜ ਵੀ ਇੱਕ ਜਾਣਕਾਰੀ ਤੁਹਾਡੇ ਥਰੂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣੀ ਚਾਹੁੰਦੇ ਹਾਂ, ਚਰਚਾ ਕਰਨੀ ਚਾਹੁੰਦੇ ਹਾਂ। ਜਿਵੇਂ ਕਿ ਕੁਝ ਦਿਨ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਜਿਹੜਾ ਹੈਗੀ ਪਾਰਟੀ, ਇਹਨਾਂ ਨੂੰ ਕਾਫੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਕਾਫੀ ਜਗ੍ਹਾ ਤੋਂ ਹਾਰੇ ਨੇ, ਸਿਰਫ ਜਿਹੜੀਆਂ 13 ਸੀਟਾਂ ਨੇ ਉਹਦੇ ਵਿੱਚ ਇੱਕ ਸੀਟ ਤੇ ਹੀ ਜਿੱਤ ਪ੍ਰਾਪਤ ਕੀਤੀ ਆ। ਬਰਮਾਲੀਪੁਰ ਸਾਹਿਬ, ਅੱਜ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂਆਂ ਦੇ ਵੱਲੋਂ ਇੱਕ ਕੋਈ ਚਰਚਾ ਕੀਤੀ ਗਈ ਹੈ, ਇੱਕ ਮੀਟਿੰਗ ਕੀਤੀ ਗਈ ਆ, ਜਿਨ੍ਹਾਂ ਦੇ ਵਿੱਚ ਕਾਫੀ ਸੀਨੀਅਰ ਆਗੂ ਸੀਗੇ, ਉਹਨਾਂ ਦੇ ਜਿਹੜੇ ਪ੍ਰਧਾਨ ਰਹਿ ਚੁੱਕੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਪਰਿਵਾਰਕ ਮੈਂਬਰ ਸੀਗੇ, ਜਾਂ ਉਹਦੇ ਵਿੱਚ ਜਿਹੜੇ ਜਲੰਧਰ ਦੇ ਵਿੱਚ ਮੀਟਿੰਗ ਕੀਤੀ ਗਈ ਆ, ਇਹਦੇ ਬਾਰੇ ਕੀ ਕੀ ਜਾਣਕਾਰੀ ਆ, ਕੀ ਮੀਟਿੰਗ ਕੀਤੀ ਆ, ਕਿਸ ਸੰਬੰਧ ਵਿੱਚ ਕੀਤੀ ਆ, ਇਹਦੇ ਬਾਰੇ ਸਾਡੇ ਦਰਸ਼ਕਾਂ ਨਾਲ ਗੱਲ ਸਾਂਝੀ ਕਰੋ।
ਦੇਸ਼ ਵਿਦੇਸ਼ ਵਸਦੇ ਪੰਜਾਬੀਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਬੜਾ ਅਹਿਮ ਦਿਨ ਅੱਜ ਦਾ ਪੰਜਾਬ ਦੀ ਰਾਜਨੀਤੀ ਵਿੱਚ ਵੇਖਣ ਨੂੰ ਮਿਲਿਆ।
ਜੀ ਜੀ।
ਖਾਸ ਕਰਕੇ ਪੰਥਕ ਸਫਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਸਫਾਂ ਦਾ ਆਧਾਰ ਮੰਨਿਆ ਜਾਂਦਾ ਹੈ। ਵਿਚਾਰਧਾਰਕ ਮਤਭੇਦ, ਪੰਥਕ ਤੌਰ ਤੇ ਕਿਹਨੂੰ ਪੰਥਕ ਆਖਿਆ ਜਾਂਦਾ, ਇਹ ਹਮੇਸ਼ਾ ਰਹੇ ਨੇ ਤੇ ਰਹਿਣੇ ਨੇ, ਪਰੰਤੂ ਸ਼੍ਰੋਮਣੀ ਅਕਾਲੀ ਦਲ ਨੂੰ ਪੰਥ ਦਾ ਇੱਕ ਹਿੱਸਾ ਹਮੇਸ਼ਾ ਮੰਨਿਆ ਜਾਂਦਾ ਹੈ ਤੇ ਸਤਿਕਾਰ ਵੀ ਦਿੱਤਾ ਜਾਂਦਾ ਰਿਹਾ। ਉਹ ਗੱਲ ਅਲੱਗ ਹੈ ਕਿ ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਕਈ ਵਾਰ ਉੱਪਰ ਥੱਲੇ ਉਤਰਾਅ ਚੜ੍ਹਾਅ ਨੇ ਜਿਹੜੇ ਉਹ ਘਟਨਾਵਾਂ ਦੇ ਦੌਰ ਵਿੱਚ ਜਾਂ ਮਤਲਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਗਰਮੀਆਂ ਨੂੰ ਲੈ ਕੇ ਹਮੇਸ਼ਾ ਉੱਭਰਦੇ ਜਾਂ ਹੇਠਾਂ ਹੁੰਦੇ ਰਹੇ ਨੇ। ਜਿੱਥੋਂ ਤੱਕ ਅੱਜ ਦੀ ਮੀਟਿੰਗ ਦਾ ਸਵਾਲ ਹੈ, ਅੱਜ ਜਲੰਧਰ ਵਿਖੇ ਪਾਰਟੀ ਦੇ ਪ੍ਰਮੁੱਖ ਆਗੂਆਂ ਨੇ ਇੱਕ ਮੀਟਿੰਗ ਬਹੁਤ ਵੱਡੀ ਕੀਤੀ ਹੈ ਤੇ ਮੀਟਿੰਗ ਤੋਂ ਬਾਅਦ ਪ੍ਰੈਸ ਵਾਰਤਾ ਵੀ ਕੀਤੀ ਹੈ।
ਜੀ।
ਤੁਸੀਂ ਸਵਾਲ ਕੀਤਾ ਕਿ ਮੀਟਿੰਗ ਵਿੱਚ ਆਗੂ ਕਿਹੜੇ ਸ਼ਾਮਲ ਹੋਏ। ਵਾਰਤਾ ਤੇ ਆਪਾਂ ਬਾਅਦ ਵਿੱਚ ਆਉਂਦੇ ਹਾਂ। ਅੱਜ ਜਦੋਂ ਸ਼੍ਰੋਮਣੀ ਅਕਾਲੀ ਦਲ ਬਹੁਤ ਸਿਆਸੀ ਤੌਰ ਤੇ ਬਹੁਤ ਹੇਠਾਂ ਵਾਲੇ ਪਾਸੇ ਨੂੰ ਵੇਖਿਆ ਜਾ ਰਿਹਾ, ਸ਼੍ਰੋਮਣੀ ਅਕਾਲੀ ਦਲ ਦੀ ਜਿੱਥੇ 10 ਉਮੀਦਵਾਰਾਂ ਦੀ ਜ਼ਮਾਨਤ ਆ ਜਿਹੜੀ ਉਹ ਜ਼ਬਤ ਹੋਈ ਹੈ, ਇੱਕ ਉਮੀਦਵਾਰ ਲੋਕ ਸਭਾ ਦੀ ਸੀਟ ਜਿੱਤ ਚੁੱਕਿਆ ਹੈ। ਉਸ ਤੋਂ ਪਹਿਲਾਂ ਵੀ ਤੇ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੀਆਂ ਬਾਗੀ ਸੁਰਾਂ ਜਿਹੜੀਆਂ ਉਹ ਉੱਭਰ ਕੇ ਸਾਹਮਣੇ ਆਈਆਂ ਨੇ ਕਿ ਬਾਦਲ ਪਰਿਵਾਰ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਭਾਵਨਾਵਾਂ ਅਨੁਸਾਰ ਤਰਜਮਾਨੀ ਨਹੀਂ ਕਰ ਸਕਿਆ। ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮੈਂ ਸਿੱਧੇ ਤੌਰ ਤੇ ਆਖਾਂ ਕਿ ਉਹਨਾਂ ਨੂੰ ਉਹਨਾਂ ਦੇ ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਸਵਾਲ ਤੁਹਾਡਾ, ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਆਗੂ ਮੀਟਿੰਗ ਵਿੱਚ ਸ਼ਾਮਲ ਹੋਏ ਨੇ, ਸਭ ਤੋਂ ਵੱਡੀ ਗੱਲ ਕਿ ਅੱਜ ਦੀ ਮੀਟਿੰਗ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਪਹਿਲੇ ਪ੍ਰਧਾਨ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੇਖਣ ਨੂੰ ਮਿਲੇ ਨੇ। ਜਦੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ ਮੀਟਿੰਗ ਤੋਂ ਬਾਅਦ, ਤਾਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹੁਣ ਤੱਕ ਪ੍ਰਧਾਨ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਨੇ ਜਿਹੜੇ, ਉਹ ਇਸ ਮੀਟਿੰਗ ਦਾ ਹਿੱਸਾ ਬਣੇ ਨਜ਼ਰ ਆਉਂਦੇ ਨੇ।
ਵੱਧ ਤੋਂ ਚੜ੍ਹ ਕੇ ਹਿੱਸਾ ਲਿਆ ਜੀ ਇਹਨਾਂ ਨੇ।
ਹਾਂਜੀ, ਬਿਲਕੁਲ। ਮਾਸਟਰ ਤਾਰਾ ਸਿੰਘ ਹੋਰਾਂ ਦੀ ਦੋਹਤੀ ਬੀਬੀ ਕਿਰਨਜੀਤ ਕੌਰ ਅੱਜ ਦੀ ਮੀਟਿੰਗ ਦਾ ਹਿੱਸਾ ਬਣੇ। ਸਵਰਗਵਾਸੀ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਦੋਹਤੇ ਅੱਜ ਦੀ ਮੀਟਿੰਗ ਦਾ ਹਿੱਸਾ ਬਣੇ। ਸਵਰਗਵਾਸੀ ਜਥੇਦਾਰ ਮੋਹਨ ਸਿੰਘ ਤੁੜ, ਸ਼੍ਰੋਮਣੀ ਅਕਾਲੀ ਦਲ ਦੇ ਉਹ ਦਰਵੇਸ਼ ਸਿਆਸਤਦਾਨ, ਦਰਵੇਸ਼ ਪ੍ਰਧਾਨ, ਜਿਨ੍ਹਾਂ ਬਾਰੇ ਆਖਿਆ ਜਾਂਦਾ ਹੈ ਕਿ ਉਹਨਾਂ ਨੇ ਬਹੁਤਾ ਸਫ਼ਰ ਅਕਾਲੀ ਰਾਜਨੀਤੀ ਕਰਦਿਆਂ ਆਪਾਂ ਬੱਸਾਂ ਦੇ ਵਿੱਚ ਤੈਅ ਕੀਤਾ ਹੈ। ਉਹਨਾਂ ਦੇ ਜੁਆਈ ਸੁੱਚਾ ਸਿੰਘ ਛੋਟੇਪੁਰ ਨੇ ਜਿਹੜੇ, ਉਹ ਮੀਟਿੰਗ ਵਿੱਚ ਸ਼ਾਮਲ ਦੇਖੇ ਗਏ। ਤੇ ਟੌਹੜਾ ਤੋਂ ਇਲਾਵਾ ਬੀਬੀ ਜਗੀਰ ਕੌਰ ਜੀ ਅੱਜ ਦੀ ਮੀਟਿੰਗ ਵਿੱਚ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਰਹੇ ਨੇ ਜਥੇਦਾਰ ਜਗਦੇਵ ਸਿੰਘ ਤਲਵੰਡੀ, ਤਲਵੰਡੀ ਹੋਰਾਂ ਦੀ ਨੂੰਹ ਬੀਬੀ ਹਰਜੀਤ ਕੌਰ ਵੀ ਮੀਟਿੰਗ ਦੇ ਵਿੱਚ ਸ਼ਾਮਲ ਦੇਖੇ ਗਏ ਨੇ। ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਜਥੇਦਾਰ ਪ੍ਰੇਮ ਸਿੰਘ ਚੰਦੂਮਾਜਰਾ, ਆਪਣੇ ਸਿਕੰਦਰ ਸਿੰਘ ਮਲੂਕਾ, ਸਭ ਤੋਂ ਵੱਧ ਜਥੇਦਾਰ ਕੁਲਦੀਪ ਸਿੰਘ ਵਡਾਲਾ, ਸਵਰਗਵਾਸੀ ਆਗੂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੇ ਸਭ ਤੋਂ ਨੇੜਲੇ ਸਾਥੀ, ਉਹਨਾਂ ਦੇ ਸੁਪੁੱਤਰ ਗੁਰਪ੍ਰਤਾਪ ਸਿੰਘ ਵਡਾਲਾ ਅੱਜ ਦੀ ਮੀਟਿੰਗ ਦਾ ਹਿੱਸਾ ਬਣੇ। ਸਰਦਾਰ ਚਰਨਜੀਤ ਸਿੰਘ ਬਰਾੜ ਸ਼੍ਰੋਮਣੀ ਅਕਾਲੀ ਦਲ ਦੇ ਸਿਆਸੀ ਸਕੱਤਰ ਰਹੇ ਨੇ। ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਇਸ ਮੀਟਿੰਗ ਦਾ ਹਿੱਸਾ ਬਣਦੇ ਨੇ। ਸਰ ਕਰਨੈਲ ਸਿੰਘ ਪੰਜੋਲੀ ਇਸ ਮੀਟਿੰਗ ਦਾ ਹਿੱਸਾ ਬਣਦੇ ਨੇ। ਸਭ ਤੋਂ ਦੇਖਣ ਵਾਲੀ ਦਿਲਚਸਪ ਗੱਲ ਹੈ ਕਿ ਜਿੰਨੇ ਪੰਥਕ ਪਰਿਵਾਰ ਹੋਏ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੜੀ, ਜਥੇਦਾਰ ਸੰਤਾ ਸਿੰਘ ਉਮੇਦਪੁਰੀ, ਟਕਸਾਲੀ ਆਗੂ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇਸ ਮੀਟਿੰਗ ਦਾ ਹਿੱਸਾ ਬਣੇ ਨੇ। ਮਨਪ੍ਰੀਤ ਸਿੰਘ ਇਆਲੀ ਤੇ ਸੁਖਦੇਵ ਸਿੰਘ ਢੀਂਡਸਾ ਇਸ ਮੀਟਿੰਗ ਵਿੱਚ ਨਹੀਂ ਪਹੁੰਚੇ। ਮਨਪ੍ਰੀਤ ਸਿੰਘ ਇਆਲੀ ਬਾਰੇ ਆਗੂਆਂ ਨੇ ਸਪਸ਼ਟ ਕੀਤਾ ਕਿ ਉਹ ਕਿਸੇ ਜ਼ਰੂਰੀ ਕਾਰਜ ਲਈ, ਜ਼ਰੂਰੀ ਕੰਮ ਲਈ ਕਿਤੇ ਗਏ ਸੀ, ਕਿਉਂਕਿ ਅਚਨਚੇਤ ਮੀਟਿੰਗ ਦਾ ਫੈਸਲਾ ਸੀ ਜਿਹੜਾ ਹੋਇਆ। ਢਿੱਲੋਂ ਸਾਹਿਬ, ਇਸ ਦੇ ਥੋੜ੍ਹਾ ਜਿਹਾ ਪਿਛੋਕੜ ਵਿੱਚ ਜਾ ਕੇ ਤੁਹਾਨੂੰ ਦੱਸਾਂ ਕਿ ਕੁਝ ਦਿਨ ਪਹਿਲਾਂ ਜਲੰਧਰ ਦੇ ਵਿੱਚ ਇੱਕ ਮੀਟਿੰਗ ਹੁੰਦੀ ਆ, ਰੋਜ਼ਾਨਾ ਅਜੀਤ ਅਖਬਾਰ ਸਮੂਹ ਦੇ ਸੰਪਾਦਕ ਸਤਿਕਾਰਯੋਗ ਸਰਦਾਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਦੇ ਫਾਰਮ ਹਾਊਸ ਤੇ। ਉੱਥੇ ਇਹਨਾਂ ਸਾਰੇ ਲੀਡਰਾਂ ਦੇ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਮਨਮੁਟਾਵ ਰੱਖਣ ਵਾਲੇ ਲੀਡਰਾਂ ਦੇ ਜਾਂ ਉਹਨਾਂ ਦੀ ਕਾਰਜਸ਼ੈਲੀ ਨੂੰ ਨਾ ਪਸੰਦ ਕਰਨ ਵਾਲੇ ਲੀਡਰਾਂ ਦੀ ਇੱਕ ਮੀਟਿੰਗ ਹੈ, ਜਲੰਧਰ ਦੇ ਨੇੜੇ ਤੇੜੇ ਕਿਤੇ ਫਾਰਮ ਹਾਊਸ ਵਿੱਚ ਹੋਈ ਸੀ। ਬਹੁਤ ਸਾਰੇ ਚੈਨਲਸ, ਬਹੁਤ ਸਾਰੇ ਅਖਬਾਰਾਂ ਨੇ ਇਸ ਗੱਲ ਦੀ ਪੁਸ਼ਟੀ ਵੀ ਕੀਤੀ ਸੀ ਤੇ ਉਸ ਮੀਟਿੰਗ ਵਿੱਚ ਜਿਹੜੇ ਫੈਸਲੇ ਹੋਏ ਸੀ, ਉਹਦੇ ਵਿੱਚੋਂ ਹੀ ਅੱਜ ਦੀ ਮੀਟਿੰਗ ਦਾ ਜਿਹੜਾ ਜਿਹੜਾ ਨਿਕਲਿਆ ਫੈਸਲਾ ਤੇ ਅੱਜ ਦੀ ਮੀਟਿੰਗ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨੇ ਜਿਹੜੇ ਬੀਬੀ ਜਗੀਰ ਕੌਰ। ਹੁਣ ਸਵਾਲ ਪੈਦਾ ਹੁੰਦਾ ਕਿ ਅੱਜ ਦੀ ਮੀਟਿੰਗ ਵਿੱਚ ਸ਼ਾਮਲ ਹੋਣ ਵਾਲੇ ਆਗੂ ਕੀ ਸ਼੍ਰੋਮਣੀ ਅਕਾਲੀ ਦਲ ਨੂੰ ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮੰਗਿਆ ਜਾਂਦਾ ਹੈ, ਕਿਸ ਨਜ਼ਰ ਨਾਲ ਵੇਖਦੇ ਰਹੇ? ਅੱਜ ਜਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਸਟੇਜ ਦੇ ਉੱਤੇ ਪੰਥਕ ਪਰਿਵਾਰ ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਭਾਈ ਮਨਜੀਤ ਸਿੰਘ ਹੋਰਾਂ ਨੂੰ ਵੀ ਸਟੇਜ ਦੇ ਉੱਤੇ ਪ੍ਰੈਸ ਕਾਨਫਰੰਸ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਸਤਿਕਾਰ ਦਿੱਤਾ ਗਿਆ ਬਰਾਬਰ। ਸੋ ਇਹ ਗੱਲ ਬਹੁਤ ਵੱਡੀ ਆ। ਬੀਬੀ ਪਰਮਜੀਤ ਕੌਰ ਲਾਂਡਰਾਂ ਤੇ ਬੀਬੀ ਸਤਵਿੰਦਰ ਕੌਰ ਧਾਲੀਵਾਲ, ਸਾਬਕਾ ਮੈਂਬਰ ਪਾਰਲੀਮੈਂਟ, ਬਹੁਤ ਸਾਰੇ ਲੀਡਰ ਨੇ ਜਿਹੜੇ ਇਸ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ। ਤੇ ਸ਼ਾਮਲ ਹੋਣ ਤੋਂ ਬਾਅਦ ਜਿਹੜੀ ਮੀਟਿੰਗ ਇਹ ਨਿਕਲਦੀ ਆ ਉੱਥੋਂ, ਇਸ ਮੀਟਿੰਗ ਦੇ ਵਿੱਚ ਜਦੋਂ ਪ੍ਰੈਸ ਕਾਨਫਰੰਸ ਹੁੰਦੀ ਆ ਤੇ ਪ੍ਰੈਸ ਕਾਨਫਰੰਸ ਬੜੀ ਅਹਿਮ ਅਹਿਮ ਗੱਲਾਂ ਤੇ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ। ਪਰ ਜਦੋਂ ਪੰਥਕ ਰਾਜਨੀਤੀ ਦਾ ਯੁੱਗ ਆ ਜਿਹੜਾ ਸ਼ੁਰੂ ਹੋਣ ਦਾ ਐਲਾਨ ਕੀਤਾ ਗਿਆ ਇਸ ਮੀਟਿੰਗ ਤੋਂ ਬਾਅਦ, ਤਾਂ ਮੈਂ ਹੈਰਾਨ ਹੁੰਨਾ ਇਹ ਗੱਲ ਸੁਣ ਕੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਹਦੇ ਵਿੱਚ ਜਿਨ੍ਹਾਂ ਦੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨਾਲ ਨਹੀਂ ਬਣੀ ਜਾਂ ਅਹੁਦਾ ਛੱਡ ਚੁੱਕੇ, ਸ਼੍ਰੋਮਣੀ ਅਕਾਲੀ ਦਲ ਛੱਡ ਚੁੱਕੇ ਆਗੂ ਵੀ ਬਹੁਤ ਉਤਸ਼ਾਹ ਨਾਲ ਸ਼ਾਮਲ ਹੁੰਦੇ ਨੇ। ਪਰ ਜਦੋਂ ਇਸ ਮੀਟਿੰਗ ਦੇ ਦੂਰ ਰਸੀ ਨਤੀਜੇ ਜਾਂ ਪ੍ਰੈਸ ਕਾਨਫਰੰਸ ਬਾਹਰ ਆਉਂਦੀ ਹੈ ਤੇ ਉਹਦੇ ਵਿੱਚ ਜਿਹੜੇ ਆਗੂ ਸ਼ਾਮਲ ਹੁੰਦੇ ਨੇ, ਉਹਨਾਂ ਦਾ ਚਿਹਰਾ ਜਿਹੜਾ ਉਹ ਹੋਰ ਵੀ ਨਿਖਰ ਕੇ ਸਾਹਮਣੇ ਆਉਂਦਾ। ਹੁਣ ਜਦੋਂ ਇਸ ਮੀਟਿੰਗ ਵਿੱਚ ਅਸੀਂ ਸਰਦਾਰ ਸਿਕੰਦਰ ਸਿੰਘ ਮਲੂਕਾ ਹੋਰਾਂ ਨੂੰ ਵੇਖਦੇ ਹਾਂ ਬੈਠੇ, ਤਾਂ ਕਿਉਂਕਿ ਉਹਨਾਂ ਦੀ ਨੂੰਹ ਨੇ ਭਾਰਤੀ ਜਨਤਾ ਪਾਰਟੀ ਵੱਲੋਂ ਪਹਿਲਾਂ ਚੋਣ ਲੜੀ ਹੈ ਤੇ ਕੁਦਰਤੀ ਗੱਲ ਹੈ ਕਿ ਉਹ ਪਹਿਲਾਂ ਅਕਾਲੀ ਦਲ ਤੋਂ ਪਾਸੇ ਹੋ ਚੁੱਕੇ ਸਨ, ਵਿਚਾਰਧਾਰਕ ਮਤਭੇਦ ਪਹਿਲਾਂ ਸ਼ੁਰੂ ਹੋ ਚੁੱਕੇ ਸਨ। ਸੋ ਵੱਡੇ ਆਗੂਆਂ ਦਾ ਸ਼ਾਮਲ ਹੋਣਾ ਤੇ ਸਭ ਤੋਂ ਵੱਡਾ ਕਿ ਇਹਨਾਂ ਆਗੂਆਂ ਵੱਲੋਂ ਬੇਖੌਫ ਹੋ ਕੇ ਵੱਡੇ ਫੈਸਲੇ ਨੇ ਜਿਹੜੇ ਉਹ ਅੱਜ ਦੀ ਮੀਟਿੰਗ ਵਿੱਚ ਲਏ ਗਏ ਨੇ ਤੇ ਇਹ ਪ੍ਰਮੁੱਖ ਪਰਿਵਾਰਾਂ ਦੇ ਪ੍ਰਮੁੱਖ ਆਗੂ ਨੇ ਜਿਹੜੇ ਮੀਟਿੰਗ ਦੇ ਵਿੱਚ ਵੇਖਣ ਨੂੰ ਮਿਲੇ ਨੇ।
ਬਿਲਕੁਲ ਬ੍ਰਹਮਾ ਜੀ, ਪਰ ਜੇਕਰ ਗੱਲ ਕਰੀਏ ਕਿ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਦੇ ਲਈ ਇਹ ਆਗੂਆਂ ਦੇ ਵੱਲੋਂ ਮੀਟਿੰਗ ਕੀਤੀ ਗਈ ਆ ਜਾਂ ਇਹਦੇ ਜਿਹੜਾ ਫੈਸਲਾ ਕੀਤਾ, ਕਿ ਇਹਦੇ ਵਿੱਚ ਅਹਿਮ ਫੈਸਲੇ ਕੀ ਕੀ ਹੋਏ ਨੇ, ਇਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਜਿਹੜੀ ਜਾਣਕਾਰੀ ਸਾਂਝੀ ਕਰਿਓ।
ਹਾਂਜੀ, ਸ਼੍ਰੋਮਣੀ ਅਕਾਲੀ ਦਲ ਦੇ ਇਹਨਾਂ ਹਾਜ਼ਰ ਆਗੂਆਂ ਨੇ ਬਹੁਤ ਵੱਡੇ ਫੈਸਲੇ ਨੇ ਜਿਹੜੇ 1 ਜੁਲਾਈ ਤੋਂ ਇੱਕ ਲਹਿਰ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਜਿਸ ਲਹਿਰ ਦਾ ਨਾਮ ਹੈ ਸ਼੍ਰੋਮਣੀ ਅਕਾਲੀ ਦਲ ਬਚਾਓ ਲਹਿਰ। ਇਹਦੇ ਲਈ ਸਾਰੇ ਆਗੂਆਂ ਨੇ ਫੈਸਲਾ ਕੀਤਾ ਹੈ। ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜਦੋਂ ਪ੍ਰੈਸ ਕਾਨਫਰੰਸ ਕਰ ਰਹੇ ਸੀ, ਮੈਂ ਸੁਣ ਰਿਹਾ ਸੀ ਕਿ ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਸ਼ਚਾਤਾਪ ਕਰਨਾ ਹੈ। ਸਭ ਤੋਂ ਪਹਿਲਾਂ ਅਸੀਂ ਦਸਤਖਤ ਕਰਾਉਣੇ ਨੇ ਉੱਥੇ ਇਕੱਠੇ ਹੋ ਕੇ ਲੋਕਾਂ ਦੇ, ਉਹ ਪਸ਼ਚਾਤਾਪ ਵਾਲਾ ਲੈਟਰ ਸ਼੍ਰੀ ਅਕਾਲ ਤਖਤ ਸਕੱਤਰੇਤ ਵਿਖੇ ਸੌਂਪਣਾ ਹੈ। ਸ਼੍ਰੀ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਨੀ ਆ।
ਪਸ਼ਚਾਤਾਪ ਜੋ ਗੁਰਮਤਿ ਅਨੁਸਾਰ ਹੁੰਦਾ, ਜਿਸ ਤਰੀਕੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਹੁੰਦਾ ਹੈ, ਇਹ ਕੀ ਗੁਰਮਤਿ ਹੈ, ਇਹ ਆਪਾਂ ਕੀ ਮਰਿਆਦਾ ਹੈ, ਇਹ ਆਪਾਂ ਫੇਰ ਅਗਲੇ ਐਪੀਸੋਡ ਵਿੱਚ ਕਰ ਲਾਂਗੇ। ਪਰ ਅੱਜ ਦੇ ਆਗੂਆਂ ਨੇ ਫੈਸਲਾ ਕੀਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਵੱਲੋਂ ਵਾਰ-ਵਾਰ ਧਿਰਕਾਰਿਆ ਜਾ ਰਿਹਾ ਹੈ, ਉਹਨਾਂ ਨੂੰ ਸਿਆਸੀ ਤੌਰ ਤੇ ਕਿਸੇ ਵੀ ਚੋਣ ਵਿੱਚ ਪ੍ਰਵਾਨ ਨਹੀਂ ਕੀਤਾ ਜਾ ਰਿਹਾ ਤੇ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਆਗੂ 1 ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਕੇ ਆਪਣੀ ਜਿਹੜੀ ਪਸ਼ਚਾਤਾਪ ਵਾਲੀ ਮੀਟਿੰਗ ਆ, ਪਸ਼ਚਾਤਾਪ ਵਾਲਾ ਦਿਨ ਆ ਜਿਹੜਾ, ਉਹ ਉੱਥੇ ਇਕੱਠੇ ਹੋਣਗੇ। ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਲੈਟਰ ਦੇਣਗੇ ਤੇ ਉਸ ਤੋਂ ਬਾਅਦ ਗੁਰਮਰਿਆਦਾ ਅਨੁਸਾਰ ਜਿਹੜਾ ਅਕਾਲ ਤਖਤ ਸਾਹਿਬ ਦਾ ਹੁਕਮ ਆਊਗਾ, ਉਹਦੇ ਮੁਤਾਬਕ ਪਸ਼ਚਾਤਾਪ ਆ ਜਿਹੜਾ ਉਹ ਕੀਤਾ ਜਾਵੇਗਾ। ਫੈਸਲਾ ਇਹ ਨੰਬਰ 1। ਦੂਜਾ, ਸਾਰੇ ਆਗੂਆਂ ਨੇ ਇੱਕ ਸੁਰ ਇੱਕ ਮਤ ਹੋ ਕੇ ਇਹ ਵੀ ਪ੍ਰਵਾਨ ਕੀਤਾ ਹੈ ਕਿ ਕਿਸੇ ਵੀ ਯੋਗ ਆਗੂ ਨੂੰ ਜਿਹੜੀ ਇਹ ਪ੍ਰਧਾਨਗੀ ਆ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਪੰਥਕ ਹਿੱਤਾਂ ਲਈ, ਪੰਥਕ ਹਿੱਤਾਂ ਦੀ ਪਹਿਰੇਦਾਰੀ ਕਰਨ ਲਈ, ਪੰਥਕ ਹਿੱਤਾਂ ਨੂੰ ਮੁੱਖ ਰੱਖਦਿਆਂ ਪੰਥਕ ਹਿੱਤਾਂ ਦੀ ਰਾਖੀ ਲਈ ਸ਼੍ਰੋਮਣੀ ਅਕਾਲੀ ਦਲ ਦੀ ਜ਼ਿੰਮੇਵਾਰੀ ਹੈ ਜਿਹੜੀ ਵਾਹਿਦ ਇੱਕ ਐਸੇ ਆਗੂ ਨੂੰ ਦਿੱਤੀ ਜਾਵੇ ਜਿਹੜਾ ਨਿਰਸਵਾਰਥ ਤੇ ਸਵਾਰਥ ਰਹਿਤ ਹੀ ਨਾ ਹੋਵੇ ਤੇ ਉਸ ਦਾ ਜਿਹੜਾ ਪੰਥਕ ਮਰਿਆਦਾ ਅਨੁਸਾਰ ਉਹਦਾ ਜੀਵਨ, ਉਹਨਾਂ ਦੇ ਪਰਿਵਾਰਕ ਜੀਵਨ, ਉਹਨਾਂ ਦਾ ਪਿਛੋਕੜ ਆ ਜਿਹੜਾ ਉਹ ਪੰਥਕ ਮਰਿਆਦਾ ਅਨੁਸਾਰ ਹੋਵੇ। ਸੋ ਅੱਜ ਦੀ ਮੀਟਿੰਗ ਵਿੱਚ ਇਹਨਾਂ ਆਗੂਆਂ ਨੇ ਵੱਡਾ ਫੈਸਲਾ ਲੈਂਦਾ, ਕਿਉਂਕਿ ਜਿੱਥੇ ਇਹ ਆਗੂ ਸ਼ਾਮਲ ਹੋਏ ਨੇ, ਸਭ ਤੋਂ ਵੱਡੀ ਗੱਲ ਕਿ ਸਰਦਾਰ ਸੁਖਦੇਵ ਸਿੰਘ ਢੀਂਡਸਾ ਮੀਟਿੰਗ ਵਿੱਚ ਭਾਵੇਂ ਸ਼ਾਮਲ ਨਹੀਂ, ਉਹਨਾਂ ਦੀ ਸਿਹਤ ਦਾ ਆਖਿਆ ਜਾ ਰਿਹਾ ਕਿ ਸਿਹਤ ਢਿੱਲੀ ਹੈ ਤੇ ਵਾਕਿਆ ਹੀ ਉਹਨਾਂ ਦਾ ਬੇਟਾ ਪਰਮਿੰਦਰ ਸਿੰਘ ਢੀਂਡਸਾ ਅੱਜ ਦੀ ਮੀਟਿੰਗ ਦੇ ਵਿੱਚ ਉਚੇਚ ਨਾਲ ਸ਼ਾਮਲ ਹੋਇਆ ਤੇ ਉਹਨਾਂ ਨੇ ਵੀ ਇਸ ਗੱਲ ਦੀ ਤਾਇਦ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਸ ਹੁਣ ਕੋਈ ਏਜੰਡਾ ਨਹੀਂ ਰਿਹਾ ਸ਼੍ਰੋਮਣੀ ਅਕਾਲੀ ਦਲ ਦੇ ਮੌਜੂਦਾ ਪ੍ਰਧਾਨ ਕੋਲ। ਉਹਨਾਂ ਦੀ ਗੱਲ ਤੇ ਪੰਥ ਜਾਂ ਪੰਜਾਬ ਦੇ ਲੋਕ ਵਿਸ਼ਵਾਸ ਕਰਨ ਲਈ ਤਿਆਰ ਨਹੀਂ। ਅੱਜ ਜਦੋਂ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਸੀ, ਇਸ ਗੱਲ ਤੇ ਦੁੱਖ ਪ੍ਰਗਟ ਕੀਤਾ ਗਿਆ ਕਿ ਸਾਰੇ ਉਮੀਦਵਾਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਣੀਆਂ, ਬਹੁਜਨ ਸਮਾਜ ਪਾਰਟੀ ਤੋਂ ਵੀ ਘੱਟ ਵੋਟ ਪੈਣੀ ਤੇ ਪੰਜਾਬ ਦੇ ਵਿੱਚ ਚੰਡੀਗੜ੍ਹ, ਅਸੀਂ ਪੰਜਾਬ ਤੇ ਚੰਡੀਗੜ੍ਹ ਪ੍ਰਾਪਤ ਕਰਨ ਦਾ ਦਾਅਵਾ ਕਰਦੇ ਹਾਂ, ਚੰਡੀਗੜ੍ਹ ਪੰਜਾਬ ਦਾ, ਪਰ ਚੰਡੀਗੜ੍ਹ ਦੀ ਸੀਟ ਤੇ ਅਸੀਂ ਉਮੀਦਵਾਰ ਤੱਕ ਵੀ ਖੜ੍ਹਾ ਨਹੀਂ ਕਰ ਸਕੇ ਤੇ ਇਸ ਤੋਂ ਵੱਡੀ ਤਰਾਸਦੀ ਸ਼੍ਰੋਮਣੀ ਅਕਾਲੀ ਦਲ ਦੀ ਹੋਰ ਕੋਈ ਹੋ ਨਹੀਂ ਸਕਦੀ। ਇੱਕ ਜਿਹੜੀ ਗੱਲ ਨਿਕਲ ਕੇ ਵਿੱਚੋਂ ਆਉਂਦੀ ਆ ਇਸ ਮੀਟਿੰਗ ਦੀ, ਸਭ ਤੋਂ ਵੱਡੀ ਗੱਲ ਕਿ ਸਾਰੇ ਆਗੂਆਂ ਨੇ ਇਕਜੁੱਟਤਾ ਨਾਲ ਇਹ ਪ੍ਰਣ ਕੀਤਾ ਕਿ ਜਿਹੜੀ ਸਾਰੀ ਲੜਾਈ ਆ, ਇਹ ਇੱਦਾਂ ਹੀ ਲੜੀ ਜਾਵੇਗੀ, ਇਸ ਲੜਾਈ ਨੂੰ ਕਿਸੇ ਤਣ ਪੱਤਰ ਲਾਇਆ ਜਾਵੇਗਾ। ਆਗੂਆਂ ਵੱਲੋਂ ਬੜੀ ਸ਼ਿੱਦਤ ਨਾਲ ਬੜਾ ਕੁਝ ਜਿਹੜਾ ਮੀਟਿੰਗ ਦੇ ਵਿੱਚ ਆਖਿਆ ਗਿਆ ਹੈ ਕਿ ਲੋਕਾਂ ਵਿੱਚ ਜਿਹੜੀ ਨਿਰਾਸ਼ਤਾ ਪੈਦਾ ਹੋਈ ਹੈ, ਉਹਨੂੰ ਦੂਰ ਕਰਨ ਵਾਸਤੇ ਯਤਨ ਕੀਤੇ ਜਾਣ ਤੇ ਇਕੱਤਰਤਾ ਵਿੱਚ ਨਿਰਪੱਖ ਤੇ ਰਾਜਨੀਤਿਕ ਧਾਰਮਿਕ ਸੁਮੇਲ ਵਾਲੀ ਜਥੇਬੰਦੀ ਨੂੰ ਹੋਂਦ ਵਿੱਚ ਲਿਆਉਣ ਦਾ ਜਿਹੜਾ ਉਪਰਾਲਾ, ਉਹ ਵੀ ਕਰਨ ਦਾ ਫੈਸਲਾ ਕੀਤਾ ਗਿਆ। ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕੀਤੀ ਗਈ।
ਸ਼੍ਰੋਮਣੀ ਅਕਾਲੀ ਦਲ ਜਦੋਂ ਲੋਕ ਸਭਾ ਇਲੈਕਸ਼ਨ ਹੋਈ ਆ, ਭਾਈ ਅੰਮ੍ਰਿਤਪਾਲ ਸਿੰਘ ਵਾਲੀ ਸੀਟ ਤੇ ਬਹੁਤ ਹਮਲਾਵਰ ਢੰਗ ਨਾਲ ਚੋਣ ਲੜ ਰਿਹਾ ਸੀ ਵਿਰਸਾ ਸਿੰਘ ਵਲਟੋਹਾ ਉਹਨਾਂ ਨੇ, ਪਰੰਤੂ ਇੱਕ ਨਮੋਸ਼ੀਜਨਕ ਹਾਰ ਦਾ ਸਾਹਮਣਾ। ਪਰੰਤੂ ਅੱਜ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਨੁੱਖੀ ਅਧਿਕਾਰਾਂ ਦੀ ਪਹਿਰੇਦਾਰੀ ਕਰਦਿਆਂ ਇਹਨਾਂ ਆਗੂਆਂ ਨੇ ਮੰਗ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਰਿਹਾਈ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਉਹ ਜਲਦੀ ਤੋਂ ਜਲਦੀ ਕੀਤੀ ਜਾ ਸਕੇ। ਹੋਰ ਕੀ ਮੀਟਿੰਗ ਦੇ ਵਿੱਚ, ਢਿੱਲੋਂ ਸਾਹਿਬ?
ਜੀ।
ਝੂੰਦਾ ਕਮੇਟੀ ਬਣੀ ਸੀ ਇੱਕ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣ ਵਾਸਤੇ ਪਿੱਛੇ।
ਮਨਪ੍ਰੀਤ ਸਿੰਘ ਇਆਲੀ ਉਹਨਾਂ ਨੇ ਜਿਹਦਾ ਸਵਾਲ ਉਠਾਇਆ।
ਜਿਹਦਾ, ਹਾਂਜੀ, ਸਵਾਲ ਉਠਾਇਆ ਸੀ ਤੇ ਝੂੰਦਾ ਕਮੇਟੀ ਦੀਆਂ ਸਿਫਾਰਸ਼ਾਂ ਲਾਗੂ ਕਰਨ ਲਈ ਇੱਥੇ ਸਵਾਲ ਹੁੰਦਾ ਇੱਕ ਬਹੁਤ ਵੱਡਾ ਕਿ ਝੂੰਦਾ ਕਮੇਟੀ ਦੀ ਅਗਵਾਈ ਕਰਨ ਵਾਲੇ ਇਕਬਾਲ ਸਿੰਘ ਝੂੰਦਾ ਨੂੰ ਪਾਰਟੀ ਵੱਲੋਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਖਿਲਾਫ ਸੰਗਰੂਰ ਤੋਂ ਟਿਕਟ ਦੇ ਦਿੱਤੀ ਗਈ ਤੇ ਝੂੰਦਾ ਕਮੇਟੀ ਜਿਹੜੀ ਉਹ ਤੇ ਰੁਲਣੀ ਰੁਲਣੀ ਸੀ, ਨਾਲ ਇਕਬਾਲ ਸਿੰਘ ਝੂੰਦਾ ਦੇ ਅਕਸ ਤੇ ਵੀ ਇੱਕ ਪ੍ਰਸ਼ਨ ਚਿੰਨ੍ਹ ਲੱਗਾ ਕਿ ਜਿਹੜੇ ਬੰਦੇ ਅਕਾਲੀ ਦਲ ਨੂੰ ਬਚਾਉਣ ਦੀ ਗੱਲ ਕਰਦੇ ਨੇ, ਉਹ ਟਿਕਟ ਲੈ ਕੇ ਚੁੱਪ ਕਰ ਜਾਂਦੇ ਨੇ। ਤੇ ਅਕਾਲੀ ਦਲ ਦੇ ਇਹਨਾਂ ਆਗੂਆਂ ਨੇ ਬੜੀ ਦਲੇਰੀ ਨਾਲ ਸਿੱਖ ਸੰਸਥਾਵਾਂ ਨੂੰ ਜਿਹੜਾ ਖੋਰਾ ਲੱਗਿਆ, ਉਹਨੂੰ ਦੂਰ ਕਰਨ ਦੀ ਕੋਸ਼ਿਸ਼ ਹੈ ਜਿਹੜੀ ਯਤਨ ਕੀਤੇ ਜਾਣੇ ਨੇ। ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ ਗੱਲ ਕੀਤੀ ਗਈ ਹੈ। ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਦੇ ਰੁਝਾਨ ਤੇ ਚਿੰਤਾ ਜਿਹੜੀ ਉਹ ਪ੍ਰਗਟ ਕੀਤੀ ਗਈ ਹੈ। ਇਸ ਸਿੱਖ ਪੰਥ ਦੀ ਅਹਿਮ ਇਕੱਤਰਤਾ ਦੇ ਵਿੱਚ ਸਾਰੇ ਸਿੱਖ ਪੰਥ ਨਾਲ ਸੰਬੰਧਿਤ ਦਰਦ ਰੱਖਣ ਵਾਲੇ ਪੰਥਕ ਆਗੂ ਹੀ ਸ਼ਾਮਲ ਹੋਏ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹਿ ਕੇ, ਸਰਦਾਰ ਚਰਨਜੀਤ ਸਿੰਘ ਬਰਾੜ, ਜਿਨ੍ਹਾਂ ਨੇ ਇੱਕ ਮੋਰਚਾ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਨਾਂ ਤੇ ਖੋਲ੍ਹਿਆ ਹੈ, ਜਿਨ੍ਹਾਂ ਦਾ ਅਕਾਲੀ ਦਲ ਦੇ ਕੁਝ ਆਗੂ ਨਾਲ ਤਕਰਾਰ ਵੀ ਲਗਾਤਾਰ ਚੱਲ ਰਿਹਾ ਹੈ, ਇਸ ਮੀਟਿੰਗ ਵਿੱਚ ਸ਼ਾਮਲ ਹੁੰਦੇ ਨੇ ਤੇ ਸ਼ਾਮਲ ਹੋਣ ਤੋਂ ਬਾਅਦ ਉਹ ਵੀ ਆਪਣੀ ਗੱਲ ਰੱਖਦੇ ਨੇ। ਤੇ ਹੈਰਾਨੀ ਇਸ ਗੱਲ ਦੀ ਹੈ ਕਿ ਸਾਰੇ ਆਗੂ ਇਕੱਤਰਤਾ ਵਿੱਚ ਬਹੁਤ ਇੱਕ ਸੁਰਤਾ ਨਾਲ ਹਰ ਮਸਲੇ ਦੇ ਉੱਤੇ ਪਕੜ ਰੱਖਦੇ ਨੇ। ਤੇ ਸੁਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਦਾ ਮੈਂ ਜ਼ਿਕਰ ਕਰਨਾ ਭੁੱਲਾ ਸੀ। ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਸੁਪੁੱਤਰ ਗਗਨਦੀਪ ਸਿੰਘ ਬਰਨਾਲਾ ਇਸ ਇਕੱਤਰਤਾ ਵਿੱਚ ਸ਼ਾਮਲ ਹੁੰਦੇ ਨੇ, ਜਿਨ੍ਹਾਂ ਕਿਹਾ ਕਿ ਇਹ ਆਗੂ ਕੋਈ ਵੀ ਫੈਸਲਾ ਲੈਣ, ਅਸੀਂ ਇਹਨਾਂ ਦੇ ਨਾਲ ਹਮੇਸ਼ਾ ਰਹਾਂਗੇ ਤੇ ਸਿੱਖ ਪੰਥ ਲਈ ਅਸੀਂ ਆਵਾਜ਼ ਆ ਜਿਹੜੀ ਉਹ ਹਰ ਵੇਲੇ ਅਸੀਂ ਉਠਾਉਂਦੇ ਰਹਾਂਗੇ। ਤੇ ਇਲਾਵਾ ਇਹਦੇ ਵਿੱਚ ਜਿਹੜੇ ਚੰਦੂਮਾਜਰਾ ਸਾਹਿਬ ਦਾ ਮੈਂ ਜ਼ਿਕਰ ਕਰ ਚੁੱਕਾ, ਹੋਰ ਜਿਹੜੇ ਆਗੂ ਸ਼ਾਮਲ ਹੋਏ ਨੇ, ਬਹੁਤ ਸਾਰੇ ਹਲਕਾ ਇੰਚਾਰਜ ਜਿਹੜੇ ਫਿਲੌਰ ਤੋਂ, ਜਿਵੇਂ ਸਰਦਾਰ ਸਰਵਣ ਸਿੰਘ ਫਿਲੌਰ, ਛੇ ਵਾਰ ਦੇ ਐਮਐਲਏ।
ਐਮਐਲਏ ਰਹਿ ਚੁੱਕੇ।
ਹਾਂਜੀ, ਤੇ ਬੜੀ ਵੇਰਾਂ ਉਹਨਾਂ ਨੂੰ ਬੜੇ ਅਹੁਦਿਆਂ ਤੇ ਰਹਿਣ ਦਾ ਵੀ ਔਕਾ। ਸੰਤ ਬਲਬੀਰ ਸਿੰਘ ਘੁੰਨਸ ਵਾਲੇ ਧਾਰਮਿਕ ਆਗੂ ਨੇ, ਬਹੁਤ ਸਤਿਕਾਰ ਨਾਲ। ਸੋ ਇਸ ਅੱਜ ਦੀ ਇਕੱਤਰਤਾ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਨੇ ਪੰਥ ਬਚਾਓ ਇੱਕ ਤਰ੍ਹਾਂ ਨਾਲ ਲਹਿਰ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਚਾਓ ਜਿਹੜੀ ਲਹਿਰ ਆ, ਉਹ ਸ਼੍ਰੀ ਅਕਾਲ ਤਖਤ ਨੂੰ ਡੈਡੀਕੇਟ ਹੋ ਕੇ, ਸਮਰਪਿਤ ਹੋ ਕੇ ਸ਼ੁਰੂ ਕਰਨ ਦਾ ਫੈਸਲਾ ਜਿਹੜਾ ਉਹ ਕੀਤਾ ਹੈ ਤੇ ਪ੍ਰੈਸ ਕਾਨਫਰੰਸ ਵਿੱਚ ਇਹਦੀ ਵਿਸਤਾਰਪੂਰਵਕ ਜਾਣਕਾਰੀ ਵੀ ਦਿੱਤੀ ਹੈ। ਤੇ ਅਸੀਂ ਜਦੋਂ ਟੌਹੜਾ ਪਰਿਵਾਰ ਜਾਂ ਇੱਕ ਹੋਰ ਅਹਿਮ ਗੱਲ ਕਿ ਗਿਆਨੀ ਚੇਤ ਸਿੰਘ ਜੀ ਜਥੇਦਾਰ ਸਾਹਿਬ ਸ਼੍ਰੀ ਰਹੇ ਨੇ ਸਿੰਘ ਸਾਹਿਬ ਰਹੇ ਨੇ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਅੱਜ ਦੀ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ। ਮਾਸਟਰ ਤਾਰਾ ਸਿੰਘ ਦਾ ਮੈਂ ਜ਼ਿਕਰ ਕਰ ਚੁੱਕਾ। ਸੋ ਇਹਨਾਂ ਆਗੂਆਂ ਨੇ ਸਾਰਿਆਂ ਨੇ ਬਹੁਤ ਸ਼ਿੱਦਤ ਨਾਲ ਇਸ ਗੱਲ ਤੇ ਚਿੰਤਾ ਪ੍ਰਗਟ ਕੀਤੀ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੂੰ ਬਚਾਉਣਾ ਹੈ ਤੇ ਅਕਾਲ ਤਖਤ ਦੇ ਸਨਮੁਖ ਗੁਰਮਤਿ ਅਨੁਸਾਰ ਮੁਆਫੀਨਾਮਾ ਮੰਗਣਾ ਜਿਹੜਾ, ਮੁਆਫੀ ਮੰਗ ਕੇ ਗੁਰਮਤਿ ਅਨੁਸਾਰ ਸਜ਼ਾ ਪ੍ਰਾਪਤ ਕਰਕੇ ਫਿਰ ਅਸੀਂ ਅੱਗੇ ਵਧਣਾ।
ਬਿਲਕੁਲ, ਜੇਕਰ ਬਰਮਾਲੀਪੁਰ ਸਾਹਿਬ, ਜਿਹੜਾ ਆਗੂ ਬੜੇ ਬੜੇ ਆਗੂ ਇਕੱਠੇ ਹੋਏ ਨੇ, ਕਾਫੀ ਸਿਰ ਕੱਢਵੇਂ ਆਗੂ ਨੇ, ਕੀ ਇਹ ਜਿਹੜੇ ਆਗੂ ਮੀਟਿੰਗ ਦੇ ਵਿੱਚ ਸ਼ਾਮਲ ਹੋਏ ਨੇ, ਕਿ ਇਹ ਜਿਹੜੀ ਕਾਰਵਾਈ ਹੈ ਜਿਹੜੀ ਅੱਜ ਦੀ ਹੈ, ਇਹ ਸਫਲ ਰਹੂਗੀ ਜਾਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਕਿਸ ਦਿਸ਼ਾ ਵੱਲ ਤੋਰਨਗੇ, ਇਹਦੇ ਬਾਰੇ ਵੀ ਥੋੜ੍ਹੀ ਜਾਣਕਾਰੀ ਦੱਸੋ ਸਾਨੂੰ।
ਦੇਖੋ, ਕਿਤੇ ਨਾ ਕਿਤੇ ਆਵਾਜ਼ਾਂ ਜਿਹੜੀਆਂ ਉੱਠਦੀਆਂ ਨੇ ਕਿ ਸ਼ਾਇਦ ਇਹਦੇ ਵਿੱਚੋਂ ਸ਼ਾਮਲ ਕੁਝ ਆਗੂਆਂ ਪਿੱਛੇ ਭਾਰਤੀ ਜਨਤਾ ਪਾਰਟੀ ਦਾ ਹੱਥ ਹੈ, ਇਹ ਗੱਲ ਆਮ ਆਖੀ ਜਾਂਦੀ ਹੈ ਤੇ ਇਸ ਗੱਲ ਤੋਂ ਬਚ ਕੇ ਇਹਨਾਂ ਆਗੂਆਂ ਨੂੰ ਸਾਰਿਆਂ ਨੂੰ ਅੱਗੇ ਲੰਘਣਾ ਪੈਣਾ। ਜੇ ਪਾਰਦਰਸ਼ਤਾ ਉਦੋਂ ਖਤਮ ਹੁੰਦੀ ਹੈ ਜਦੋਂ ਰਾਜਨੀਤਿਕ ਕਦਮ ਨੇ ਤੁਹਾਡੇ ਜੇ ਸ਼ੱਕ ਦੇ ਘੇਰੇ ਦੇ ਵਿੱਚ ਨਾ ਆਉਣ। ਲਿਹਾਜ਼ਾ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਨੇ ਚੋਣ ਲੜੀ ਹੈ ਤੇ ਕੁਦਰਤੀ ਗੱਲ ਹੈ ਕਿ ਪਰਿਵਾਰ ਦਾ ਸੰਪਰਕ ਭਾਰਤੀ ਜਨਤਾ ਪਾਰਟੀ ਦੇ ਪ੍ਰਮੁੱਖ ਆਗੂਆਂ ਨਾਲ ਹੋਵੇਗਾ ਤੇ ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਬਚਾਉਣ ਵਾਲੇ ਪਾਸੇ ਤੁਰਦੇ ਹਾਂ ਤੇ ਸਾਡਾ ਅੱਧਾ ਪਰਿਵਾਰ ਆ ਜਿਹੜਾ ਭਾਜਪਾ ਵੱਲ ਖੜ੍ਹਾ ਹੈ। ਦੂਜੀ ਗੱਲ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇੱਕ ਐਸੇ ਵਾਹਿਦ ਆਗੂ ਨੇ ਜਿਹੜੇ ਕਹਿੰਦੇ ਰਹੇ ਨੇ ਕਿ ਸਮਝੌਤਿਆਂ ਤੋਂ ਬਿਨਾਂ ਅਕਾਲੀ ਦਲ ਕੋਈ ਸੀਟ ਜਿੱਤ ਨਹੀਂ ਸਕਦਾ। ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਦੀ ਤਾਈਦ ਹੀ ਨਹੀਂ ਕਰਦੇ ਰਹੇ, ਉਹ ਇਹ ਸਾਲਸ ਬਣਨ ਦਾ ਯਤਨ ਵੀ ਕਰਦੇ ਰਹੇ ਨੇ। ਸਮਝੌਤੇ ਆਖਰ ਰਾਜਨੀਤਿਕ ਲੋਕ ਨੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਚੇਲੇ ਨੇ, ਰਾਜਨੀਤਿਕ ਲੋਕ ਇਦਾਂ ਸੋਚਦੇ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨਾਲ ਸਮਝੌਤੇ ਤੋਂ ਬਿਨਾਂ ਅਸੀਂ ਪੰਜਾਬ ਵਿੱਚ ਸਰਵਾਈਵ ਨਹੀਂ ਕਰ ਸਕਦੇ। ਤੇ ਜੇ ਅੱਜ ਸ਼ੱਕ ਦੀਆਂ ਨਿਗਾਹ ਨਾਲ ਕਿਸੇ ਨਾ ਕਿਸੇ ਆਗੂ ਨੂੰ ਵੇਖਿਆ ਜਾਂਦਾ ਤੇ ਸਾਰੇ ਆਗੂਆਂ ਨੂੰ ਇਹ ਗੱਲ ਸਪਸ਼ਟ ਕਰਨੀ ਰਹੇਗੀ, ਕਿਉਂਕਿ ਇਤਿਹਾਸ ਵੀ ਨਾਲੋਂ ਨਾਲ ਲਿਖਿਆ ਜਾਂਦਾ ਹੈ। ਇਤਿਹਾਸ ਲਿਖਣ ਵੇਲੇ ਤੇ ਇਤਿਹਾਸ ਦੇ ਵਿੱਚ ਪਾਰਦਰਸ਼ਤਾ, ਇਤਿਹਾਸ ਦੇ ਨਾਇਕ ਬਣਨ ਵਾਸਤੇ ਸਾਨੂੰ ਸਾਰੀਆਂ ਉਹਨਾਂ ਚੀਜ਼ਾਂ ਤੋਂ ਬਚਣਾ ਪੈਣਾ ਜਿਹਦੇ ਨਾਲ ਸਾਡੇ ਉੱਤੇ ਕੁਐਸਚਨ ਚਿੰਨ੍ਹ ਜਿਹੜੇ ਉਹ ਉੱਠ ਖੜਦੇ ਨੇ। ਢਿੱਲੋਂ ਸਾਹਿਬ, ਜਦੋਂ ਕੁਐਸਚਨ ਚਿੰਨ੍ਹ ਉੱਠਦੇ ਨੇ ਉਦੋਂ, ਕਿਉਂਕਿ ਸਿਆਸਤ ਹੈ, ਸਿਆਸਤ ਦੇ ਵਿੱਚ ਕੀ ਹੁੰਦਾ ਹੈ, ਦੂਜੇ ਧੜੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਵੱਲੋਂ ਇੱਕ ਗੱਲ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਸੋਸ਼ਲ ਮੀਡੀਆ ਅਕਸਰ ਦੂਜੇ ਆਗੂ ਨੂੰ ਨੀਵਾਂ ਦਿਖਾਉਣ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਦਾ। ਤੇ ਜਦੋਂ ਇਦਾਂ ਦੀ ਗੱਲ ਹੁੰਦੀ ਹੈ, ਹੁਣ ਬੀਬੀਆਂ ਸ਼ਾਮਲ ਹੋਈਆਂ ਨੇ ਅੱਜ ਦੀ ਮੀਟਿੰਗ ਦੇ ਵਿੱਚ, ਬੀਬੀ ਪਰਮਜੀਤ ਕੌਰ ਲਾਂਡਰਾਂ ਜਾਂ ਬੀਬੀ ਦਿਆਲ, ਬੜੀਆਂ ਦਲੇਰ ਬੀਬੀਆਂ, ਹੋਰ ਬਹੁਤ ਸਾਰੀਆਂ, ਧਾਲੀਵਾਲ ਬੀਬੀ। ਹੁਣ ਅਕਸਰ ਸਵਾਲ ਜਦੋਂ ਉੱਠਦੇ ਨੇ, ਦੂਜੀ ਪਾਰਟੀ ਬੰਦੇ ਨੂੰ ਨਿਸ਼ਾਨਾ ਬਣਾਉਂਦੀ ਹੈ ਤੇ ਡੀਮੋਰਲਾਈਜ਼ ਹੋਣਾ ਕੁਦਰਤੀ ਆ। ਤੇ ਇਸ ਕਰਕੇ ਆਗੂਆਂ ਨੂੰ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜੀ ਸਿੱਖ ਧਰਮ ਦੇ ਵਿੱਚ ਮੰਨੀ ਜਾਂਦੀ ਹੈ, ਅਕਾਲੀ ਰਾਜਨੀਤੀ ਦੇ ਵਿੱਚ ਮੰਨੀ ਜਾਂਦੀ ਹੈ, ਉਹ ਹੈ ਕਰੈਕਟਰ।
ਕਿਉਂਕਿ ਲੋਕ ਅਕਾਲੀ ਆਗੂਆਂ ਨੂੰ ਜਾਂ ਅਕਾਲੀ ਦਲ ਨੂੰ ਜਾਂ ਪੰਥਕ ਸਫਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਨੇ। ਉਹਨਾਂ ਦੀ ਕਹੀ ਹੋਈ ਹਰ ਗੱਲ ਤੇ ਨੌਜਵਾਨ ਪੀੜ੍ਹੀ ਨੇ ਵਿਸ਼ਵਾਸ ਕਰਨਾ ਹੁੰਦਾ ਹੈ। ਪਰ ਦੁਖਾਂਤ ਇਹ ਹੈ ਅੱਜ ਕਿ ਸ਼੍ਰੋਮਣੀ ਅਕਾਲੀ ਦਲ ਦੇ ਕਿਸੇ ਆਗੂ ਤੇ ਦੋ ਵਾਰ, ਤਿੰਨ ਵਾਰ, ਚਾਰ ਵਾਰ ਲੋਕੀ ਤੇ ਨੌਜਵਾਨ ਪੀੜ੍ਹੀ ਹੈ ਜਿਹੜੀ, ਉਹ ਵਿਸ਼ਵਾਸ ਨਹੀਂ ਕਰ ਰਹੀ। ਕੋਈ ਨੌਜਵਾਨ ਬੱਚਾ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਪ੍ਰਧਾਨ ਸਾਹਿਬ ਦੀ ਗੱਲ ਹੁੰਦੀ ਹੈ ਤੇ ਹੱਸ ਪੈਂਦੇ ਨੇ ਬੱਚੇ, ਕਿਉਂਕਿ ਸੋਸ਼ਲ ਮੀਡੀਆ ਦਾ ਯੁੱਗ ਨਹੀਂ, ਤੇਜ਼ ਤਰਾਰ ਬੱਚਿਆਂ ਦਾ ਯੁੱਗ ਹੈ। ਹਰ ਗੱਲ ਨੂੰ ਸਮਝਣ, ਹਰ ਗੱਲ ਤੇ ਘੋਖ ਪੜਤਾਲ ਕਰਨ ਵਾਲੇ ਬੱਚੇ ਨੇ ਜਿਹੜੇ, ਜਿਨ੍ਹਾਂ ਦੇ ਹੱਥ ਵਿੱਚ ਮੋਬਾਈਲ ਹੈ, ਜਿਨ੍ਹਾਂ ਦੇ ਹੱਥ ਵਿੱਚ ਟੈਕਨੀਕਲ ਯੁੱਗ ਹੈ, ਲੈਪਟਾਪ ਹਰ ਬੱਚੇ ਕੋਲ ਹੈ, ਹਰ ਬੱਚੇ ਕੋਲ ਪੜ੍ਹਨ ਸੋਚਣ ਦੀ ਬੌਧਿਕ ਸਮਰੱਥਾ ਵੀ ਹੈ। ਤੇ ਐਸੇ ਹਾਲਾਤਾਂ ਵਿੱਚ ਜੇ, ਕਿਉਂਕਿ ਗੱਲ ਪਹਿਲਾਂ ਵੀ ਇਹਨਾਂ ਸਾਰੇ ਆਗੂਆਂ ਨੇ ਉਠਾਈ ਸੀ ਤੇ ਉਹ ਗੱਲ ਵਿੱਚ ਹੀ ਰਹਿ ਜਾਂਦੀ ਹੈ ਹਰ ਵਾਰ, ਤੇ ਇਸ ਵੇਲੇ ਹੋਰ ਤਕੜੇ ਹੋ ਕੇ ਲੱਗੇ ਨੇ, ਸ਼ਾਇਦ ਪ੍ਰਮਾਤਮਾ ਇਹਨਾਂ ਆਗੂਆਂ ਨੂੰ ਕਿਸੇ ਸਫਲਤਾ ਵਾਲੇ ਪਾਸੇ ਲੈ ਕੇ ਜਾਵੇ। ਪਰ ਹਰ ਇਨਸਾਨ, ਹਰ ਪੰਥ ਦਰਦੀ ਸ਼੍ਰੋਮਣੀ ਅਕਾਲੀ ਦਲ ਦਾ, ਪੰਜਾਬੀ ਹੋਵੇ ਭਾਵੇਂ ਦੇਸ਼ ਵਿਦੇਸ਼ ਕਿਤੇ ਬੈਠਾ ਹੋਵੇ, ਉਹ ਬੰਦਾ ਪੰਥਕ ਸਫਾਂ ਦੀ ਸੁੱਖ ਲੋੜਦਾ ਹੈ ਤੇ ਪੰਥਕ ਰਾਜਨੀਤੀ ਦੀ ਚੜ੍ਹਦੀ ਕਲਾ ਮੰਗਦਾ ਹੈ ਤੇ ਪੰਜਾਬ ਨੂੰ ਪੰਥਕ ਲੀਹਾਂ ਤੇ ਤੋਰਨ ਦੇ ਸੁਪਨੇ ਹੀ ਨਹੀਂ ਲੈ ਰਿਹਾ, ਉਹਨਾਂ ਸੁਪਨਿਆਂ ਦੀ ਪੂਰਤੀ ਵਾਸਤੇ ਆਪਣਾ ਯੋਗਦਾਨ ਪਾਉਣ ਵਾਸਤੇ ਅਰਦਾਸਾਂ ਵੀ ਕਰ ਰਿਹਾ ਤੇ ਮਨੋ ਮਨੀ ਹਰ ਤਰ੍ਹਾਂ ਨਾਲ ਤਨ ਮਨ ਧਨ ਨਾਲ ਤਿਆਰ ਵੀ ਬੈਠਾ ਹੈ। ਐਸਾ ਮਾਹੌਲ ਹਾਲੇ ਦੀ ਘੜੀ ਬਣਦਾ ਨਜ਼ਰ ਨਹੀਂ ਆਉਂਦਾ, ਪਰੰਤੂ ਇਹਨਾਂ ਆਗੂਆਂ ਨੇ ਇਤਿਹਾਸ ਦਾ ਇੱਕ ਪੰਨਾ ਸਿਰਜਣ ਦਾ ਯਤਨ ਕੀਤਾ ਹੈ। ਇਨ ਫਿਊਚਰ ਕੀ ਹੁੰਦਾ ਹੈ, ਆਉਣ ਵਾਲੇ ਸਮੇਂ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਇਹਦੇ ਦੂਰਦਰਸ਼ੀ ਨਤੀਜੇ 1 ਜੁਲਾਈ ਤੋਂ ਬਾਅਦ ਪਤਾ ਲੱਗੇਗਾ। ਜਦੋਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੋਈ ਗੱਲ ਤੁਰਦੀ ਹੈ ਤੇ ਉਹਦਾ ਕੋਈ ਨਾ ਕੋਈ ਨਤੀਜਾ ਅੱਛਾ ਸਾਹਮਣੇ ਆਉਣ ਦੀ ਸੰਭਾਵਨਾ ਜਿਹੜੀ ਬਣ ਜਾਂਦੀ।
ਧੰਨਵਾਦ ਬਰਮਾਲੀਪੁਰ ਸਾਹਿਬ ਤੁਹਾਡਾ। ਦੋਸਤੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੋ ਕਿ ਸੰਕਟ ਚੱਲ ਰਿਹਾ, ਇਸ ਨੂੰ ਲੈ ਕੇ ਜਿਹੜੇ ਪੰਥਕ ਦਰਦੀ ਲੋਕ ਨੇ, ਧਿਰਾਂ ਨੇ, ਉਹ ਵੱਖ-ਵੱਖ ਨੇ, ਉਹਨਾਂ ਨੇ ਅੱਜ ਮੀਟਿੰਗ ਕੀਤੀ ਆ। ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਕੀ ਰਿਜ਼ਲਟ ਨਿਕਲਦੇ ਨੇ, ਕੀ ਅੱਗੇ ਆਉਂਦਾ, ਕੀ ਸ਼੍ਰੋਮਣੀ ਅਕਾਲੀ ਦਲ ਦੁਬਾਰਾ ਫਿਰ ਆਪਣੇ ਪੈਰਾਂ ਤੇ ਖੜ੍ਹੀ ਹੋਵੇਗੀ ਜਾਂ ਨਹੀਂ ਹੋਵੇਗੀ। ਤੇ ਸਾਨੂੰ ਜਿਹੜਾ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਨਵੇਂ ਟਾਈਮ ਦੇ ਵਿੱਚ ਅਗਲੀ ਵਾਰੀ ਤੁਹਾਡੇ ਨਾਲ ਨਵੀਂ ਚਰਚਾ ਲੈ ਕੇ ਦੁਬਾਰਾ ਫਿਰ ਤੁਹਾਡੀ ਕਚਹਿਰੀ ਵਿੱਚ ਪੇਸ਼ ਹੋਵਾਂਗੇ। ਤੁਸੀਂ ਵੇਖਦੇ ਰਹੋ Awaaz E Khalak. ਸਾਨੂੰ ਦਵੋ ਇਜਾਜ਼ਤ। ਸਤਿ ਸ਼੍ਰੀ ਅਕਾਲ।